ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ Deol Dairy Farm ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ। ਤਕਰੀਬਨ ਬਹੁਤੇ ਲੋਕ ਜਾਣਦੇ, ਆਪਾਂ ਅੱਜ ਹੀ ਜਿਹੜੀ ਮਿਲਕਿੰਗ ਆ ਉਹ ਨਾਗਣ ਝੋਟੀ ਦੀ ਖਤਮ ਕੀਤੀ ਆ, ਜਿਹਦੇ ਵਿੱਚ ਉਹਨੇ ਦੋ ਦੰਦ ਨੇ 20 ਕਿਲੋ 786 ਗ੍ਰਾਮ ਜਿਹੜਾ ਦੁੱਧ ਦੇ ਕੇ ਇੱਕ ਨਵਾਂ ਰਿਕਾਰਡ ਜਿਹੜਾ ਉਹ ਨੀਲੀ ਰਾਵੀ ਦੇ ਵਿੱਚ ਪੈਦਾ ਕੀਤਾ ਹੈ। ਸੋ ਇੱਥੋਂ ਤੁਸੀਂ ਇਹਦੀ ਅਡਰ ਦੀ ਕੁਆਲਿਟੀ ਵੇਖ ਸਕਦੇ ਝੋਟੀ ਦੀ। ਦੋ ਦੰਦ ਝੋਟੀ ਆ, ਮਾਇਆ ਮੱਝ ਦੀ ਭੈਣ ਆ। ਬਾਕੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਹੀ ਮਾਇਆ ਦਿਖਾਉਣੀ ਆ। ਮਾਇਆ ਬਾਰੇ ਸਾਰੀ ਡਿਟੇਲ ਅੰਕਲ ਹੋਣਾ ਤੋਂ ਆਪਾਂ ਲੈਣੀ ਆ। ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ ਜਾਂ ਕਿਹੜੇ ਬੁੱਲ ਤੋਂ ਅੱਗੇ ਗੱਭਣ ਆ ਤੇ ਇਸ ਵਾਰ ਇਹਨੇ ਕਿਹੜੇ ਬੁੱਲ ਦਾ ਬੱਚਾ ਦਿੱਤਾ ਹੈ। ਸੋ ਕੱਲੀ ਕੱਲੀ ਜਾਣਕਾਰੀ ਆਪਾਂ ਲਵਾਂਗੇ। ਨਾਲ ਹੀ ਕਾਫੀ ਸੱਜਣਾ ਦੇ ਵਿੱਚ ਕਮੈਂਟ ਵੀ ਆਏ ਕਿ ਝੋਟੀ ਘਰੇ ਕਿਉਂ ਲਾਈਵ ਕੀਤੀ, ਇਹਨੂੰ ਮੇਲੇ ਕਿਉਂ ਨਹੀਂ ਲੈ ਕੇ ਗਏ। ਸੋ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗਾ। ਤੇ ਨਾਲ ਦੀ ਨਾਲ ਜਿਹੜੇ ਸੱਜਣ ਆਏ ਆ ਇੱਥੇ ਅੰਕਲ ਹੋਣਾ ਨੂੰ ਵਧਾਈ ਦੇਣ ਲਈ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਆਪਾਂ, ਇਕੱਲੇ ਇਕੱਲੇ ਸੱਜਣ ਨਾਲ ਮਿਲਾਵਾਂਗੇ। ਸੋ ਸ਼ੁਰੂਆਤ ਕਰਦੇ ਹਾਂ ਆਪਾਂ, ਪਹਿਲਾਂ ਅੰਕਲ ਹੋਣਾ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮਾਝਾ ਫਾਰਮ ਚੈਨਲ ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ, ਜੋ ਕਿ ਨਵੇਂ ਬਣੇ ਹੋਏ ਚੈਨਲ ਨੂੰ ਇੰਨਾ ਤੁਸੀਂ ਪਿਆਰ ਦਿੰਦੇ ਹੋ ਤੇ ਵੀਡੀਓ ਵੱਧ ਤੋਂ ਵੱਧ ਦੇਖਦੇ ਹੋ।
ਬਿਲਕੁਲ।
ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪ ਜੀ ਨੂੰ ਪ੍ਰਵਾਨ ਹੋਵੇ।
ਠੀਕ ਹੈ ਜੀ। ਤੇ ਅੰਕਲ, ਪਹਿਲਾਂ ਤੇ ਅੱਜ Majhe Wala Farm ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਆਪ ਜੀ ਨੂੰ ਜੀ।
ਕਿਉਂਕਿ ਅੱਜ ਆਪਾਂ ਜੇ ਗੱਲ ਕਰੀਏ ਤੇ ਇੱਕ ਨੀਲੀ ਰਾਵੀ ਦੇ ਵਿੱਚ ਨਵਾਂ ਰਿਕਾਰਡ ਜਿਹੜਾ ਉਹ ਫਿੱਟ ਕੀਤਾ ਹੈ, ਤੇ ਇਹਦੇ ਬਾਰੇ ਕੋਈ ਦੋ ਲਫ਼ਜ਼ ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ ਪੁੱਤਰ ਅਰਸ਼, ਜਿਹੜਾ ਤੁਸੀਂ ਰਿਕਾਰਡ ਨਵੇਂ ਦੀ ਗੱਲ ਕਰਦੇ ਹੋ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ।
ਬਿਲਕੁਲ।
ਦੇਖੋ, ਜਿਹੜਾ ਰਿਕਾਰਡ ਹੁੰਦਾ ਨਾ, ਇਹ ਟੁੱਟ ਜਾਂਦਾ।
ਹਾਂਜੀ, ਬਿਲਕੁਲ।
ਹੁਣ ਅੱਜ ਆਪਾਂ 20 ਕਿਲੋ 587 ਗ੍ਰਾਮ ਦੁੱਧ ਚ 86 ਗ੍ਰਾਮ ਦੁੱਧ ਚ ਹੋਇਆ।
ਹਾਂਜੀ।
ਕੱਲ ਨੂੰ ਕੋਈ ਵੀਰ ਉੱਠੇ, ਉਹ 87 88 ਕਰ ਦੂ, ਰਿਕਾਰਡ ਟੁੱਟ ਗਿਆ।
ਹਾਂਜੀ, ਬਿਲਕੁਲ।
ਚੀਜ਼ ਉਹ ਬਣਾਓ ਜਿਹੜੀ ਟੁੱਟੇ ਹੀ ਨਾ।
ਸਹੀ ਗੱਲ ਆ।
ਆਪਾਂ ਰਿਕਾਰਡਾਂ ਵੱਲੇ ਨਹੀਂ ਜਾਣਾ।
ਠੀਕ ਹੈ।
ਲਗਭਗ ਆਪਾਂ ਇਹ ਚੰਗੇ ਦੁੱਧ ਦੀ ਮਾਲਕ ਸੀ।
ਹਾਂਜੀ।
ਮੇਰੀ ਇਹ ਬੂਹ ਮੇਲੇ ਦੇ ਤਿਆਰੀ ਸੀ, ਕਿਉਂਕਿ ਉੱਥੇ ਕੈਟਾਗਰੀ ਦੋ ਦੰਦ ਆਈ ਕੋਈ ਨਹੀਂ ਆ।
ਬਿਲਕੁਲ। ਹਾਂਜੀ ਹਾਂਜੀ, ਵੈਸੇ ਕੈਟਾਗਰੀ ਉਹਨਾਂ ਰੱਖੀ ਸੀ।
ਰੱਖੀ ਸੀਗੀ, ਪਰ ਚਾਰ ਮੱਝਾਂ ਦੀ ਨਾਲ ਸ਼ਰਤ ਸੀਗੀ ਵੀ ਚਾਰ ਮੱਝਾਂ ਆਉਣਗੀਆਂ, ਕੈਟਾਗਰੀ ਅਲੱਗ ਚੁਆਈ ਕੀਤੀ ਜਾਊਗੀ।
ਬਿਲਕੁਲ ਬਿਲਕੁਲ।
ਪਰ ਕੋਈ ਮੱਝ ਹੋਰ ਆ ਨਾ ਸਕੀ।
ਠੀਕ ਹੈ। ਹਾਂਜੀ।
ਇਸ ਕਾਰਨ ਕਰਕੇ ਫਿਰ ਅਸੀਂ ਜਿਹੜਾ ਆ ਆਪਾਂ ਸੋਚਿਆ ਵੀ ਹੁਣ ਤਿਆਰੀ ਤਾਂ ਹੈਗੀ ਹੈਗੀ ਹੈ, ਮੌਕੇ ਤੇ ਡਿਸੀਜਨ ਆਪ ਜੀ ਤੁਹਾਡੇ ਨਾਲ ਲਿਆ।
ਬਿਲਕੁਲ।
ਮੌਕੇ ਤੇ ਫਿਰ ਆਪਾਂ ਇਹਦੀ ਜਿਹੜੀ ਚੁਆਈ ਕਰ ਦਿੱਤੀ।
ਠੀਕ ਹੈ।
ਬਾਕੀ ਆਪਾਂ ਇਹਦੇ ਤੇ ਬਹੁਤ ਖੁਸ਼ ਹਾਂ। ਰਿਕਾਰਡਾਂ ਵਾਲੀ ਤਾਂ ਗੱਲ ਪੁੱਤਰੇ ਛੋਟੀ ਹੁੰਦੀ ਆ।
ਠੀਕ ਹੈ।
ਰਿਕਾਰਡ ਅੱਜ ਆਪਾਂ ਬੰਨ ਦਿਆਂਗੇ ਤੇ ਸਵੇਰੇ ਉੱਠ ਕੇ ਕੋਈ ਤੋੜ ਦੂ, ਤੇ ਉਸ ਦੀ ਆਪਾਂ ਨੂੰ ਥੋੜੀ ਜਿਹੀ ਨਾ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਊਗਾ।
ਬਿਲਕੁਲ।
ਇਸ ਕਰਕੇ ਰਿਕਾਰਡਾਂ ਵੱਲੇ ਨਹੀਂ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ ਠੀਕ ਹੈ।
ਮੇਰੀ ਇੱਕ ਹੋਰ ਬੇਨਤੀ ਆ।
ਤੇ ਇੱਕ ਗੱਲ ਜ਼ਰੂਰ ਦੱਸਿਓ ਕਿ ਮਨ ਨੂੰ ਸੰਤੁਸ਼ਟੀ ਹੋਈ ਕਿ ਇਹਨੇ ਇੰਨਾ ਦੁੱਧ ਦੇਤਾ, ਠੀਕ ਹੈ, ਜਾਂ ਇਹ ਹੋਰ ਆਸ ਸੀ ਇਹ ਤੋਂ?
ਨਹੀਂ, ਇਹ 18 ਕਿਲੋ ਵੀ ਦੇ ਦਿੰਦੀ ਨਾ, 16 ਵੀ ਦੇ ਦਿੰਦੀ।
ਹਾਂਜੀ,
ਸਭ ਤੋਂ ਪਹਿਲਾਂ ਮੈਂ ਅੱਜ ਤੱਕ ਇਹ ਗੱਲ ਨਹੀਂ ਕਹੀ ਕਿ ਮੇਰੀ ਮੱਝ ਬਿਮਾਰ ਹੋ ਗਈ ਸੀ।
ਬਿਲਕੁਲ
ਇਹ 16 ਕਿਲੋ ਜੇ ਦਿੰਦੀ ਤਾਂ ਮੈਂ ਇਹ ਨਹੀਂ ਕਹਿਣਾ ਕਿ ਮੱਝ ਜੀ ਬਿਮਾਰ ਹੋ ਗਈ ਸੀ।
ਬਿਲਕੁਲ,
ਦੇਖੋ, ਇਹ ਬੇਜ਼ਬਾਨ ਪਸ਼ੂ ਆ, ਇਹ ਮੈਂ ਇਹਦੇ ਤੋਂ ਬਹੁਤਾ ਖੁਸ਼ ਆ, ਪਰ ਮੈਨੂੰ ਇਹਦੇ ਤੇ ਪਹਿਲਾਂ ਹੀ ਵੱਡੀਆਂ ਉਮੀਦਾਂ ਸਨ, ਕਿਉਂਕਿ ਉਮੀਦਾਂ ਇਸ ਤਰ੍ਹਾਂ ਹੈ ਕਿ ਜਿਹੜੀ ਇਹਦੀ ਮਾਂ ਆ, ਮਾਂ ਨੇ ਬੜੇ ਸਟਾਰ ਹੀਰੇ ਜੰਮ ਦਿੱਤੇ।
ਹਾਂਜੀ, ਬਿਲਕੁਲ ਠੀਕ ਹੈ। ਹਾਂਜੀ,
ਕੋਈ ਸ਼ੱਕ ਨਾ ਰਿਹਾ ਵੀ ਜੇ ਮੱਝਾਂ ਤੁਹਾਨੂੰ ਮੈਂ ਅੱਗੇ ਵੀ ਲਾਈਵ ਦੇ ਵਿੱਚ ਦੱਸੀਆਂ ਵੀ ਇਹਨੇ ਕਿਹੜੀ ਕਿਹੜੀ ਪੈਦਾ ਕੀਤੀ, ਕਿੱਥੇ ਦੁੱਧ ਮਿਲਕਿੰਗ ਹੋਈ ਆ।
ਬਿਲਕੁਲ ਬਿਲਕੁਲ, ਹਾਂਜੀ।
ਇਸ ਕਾਰਨ ਕਰਕੇ ਆਪਾਂ ਇਹਦੇ ਤੋਂ ਬਹੁਤ ਖੁਸ਼ ਆ। ਇਹਨੇ ਚੰਗਾ,
ਤਕਰੀਬਨ ਮੇਰੇ ਹਿਸਾਬ ਨਾਲ ਕੋਈ 5-6 ਮੱਝਾਂ ਤੇ ਹੋਣੀਆਂ ਝੋਟੀਆਂ ਜਿਹੜੀਆਂ, ਜੇ ਝੋਟੀ ਦੀਆਂ ਭੈਣਾਂ ਕਹਿ ਲਈਏ, ਜਿਹੜੀਆਂ 20 ਕਿਲੋ ਤੋਂ ਬਾਹਰ ਆ ਰਹੀਆਂ ਆਪਣੇ ਫੀਲਡ ਦੇ ਵਿੱਚ।
ਦੇਖੋ ਜੀ, ਇਸ ਦੀਆਂ ਜਿਹੜੀਆਂ ਭੈਣਾਂ, ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਇੱਕ ਸਾਡੇ ਸਤਿਕਾਰਯੋਗ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਮੰਤਰੀ ਪੱਟੀ ਤੋਂ, ਉਹ ਆਪਣੇ ਬੜੇ ਪਿਆਰ ਵਾਲੇ ਮਿੱਤਰ ਨੇ।
ਹਾਂਜੀ, ਬਿਲਕੁਲ ਬਿਲਕੁਲ, ਹੂੰ
ਉਹਨਾਂ ਦੀ ਜ਼ੁਬਾਨੀ ਕਿ ਪਹਿਲੇ ਸੂਏ 18 ਕਿਲੋ ਦੁੱਧ ਅੰਕਲ ਜੀ ਇਹ ਦੇ ਗਈ ਆ ਝੋਟੀ ਮੇਰੀ।
ਹੂੰ ਹੂੰ, ਠੀਕ ਆ।
ਉਸ ਤੋਂ ਬਾਅਦ ਸਰਦਾਰ ਬੂਟਾ ਸਿੰਘ ਕੋਹੇਨੂਰ ਵਾਲੇ ਚੂੜ ਚੱਕ ਕੰਗ ਸਾਹਿਬ, ਉਹਨਾਂ ਦੀ ਮੱਝ ਨੇ 22 ਕਿਲੋ ਕੁਝ ਗ੍ਰਾਮ ਦੁੱਧ ਦਿੱਤਾ ਪੀਏਯੂ ਲੁਧਿਆਣਾ ਦੇ ਵਿੱਚ।
ਹਾਂਜੀ ਹਾਂਜੀ, ਲੁਧਿਆਣਾ ਦੇ ਵਿੱਚ।
ਉਸ ਤੋਂ ਬਾਅਦ ਆ ਗਈ ਜੀ ਇਹ, ਇਸ ਮੱਝ ਨੇ ਹੁਣ 20 5 86, ਜਿਹੜਾ 20 ਕਿਲੋ 586 ਗ੍ਰਾਮ ਦੁੱਧ ਦਿੱਤਾ।
ਹਾਂਜੀ, 700, ਹਾਂਜੀ, 20 ਕਿਲੋ 786 ਗ੍ਰਾਮ।
700, ਹਾਂਜੀ ਚਲੋ, 20 ਕਿਲੋ 786 ਗ੍ਰਾਮ ਦੁੱਧ ਇਹਨੇ ਦਿੱਤਾ।
ਹਾਂਜੀ
ਉਸ ਤੋਂ ਬਾਅਦ ਇੱਕ ਇਹਦੀ ਜਿਹੜੀ ਭੈਣ ਗੁਰਸੇਵਕ ਸਿੰਘ ਪਹਿਲਵਾਨ ਕਾਲੇ ਗਿਆ ਨੂੰ ਦਿੱਤੀ, ਆਪਾਂ ਨੂੰ 16 ਕਿਲੋ ਖੀਰੀ ਮੱਝ ਦਾ ਦੁੱਧ ਚੋ ਕੇ ਦਿੱਤੀ, ਖੀਰੀ।
ਹਾਂਜੀ, ਬਿਲਕੁਲ।
ਉਹ ਖੀਰੀ ਸੂਈ ਸੀ, ਇਹ ਦੋਂਦੀ ਸੀ, ਉਹ ਖੀਰੀ ਸੂਈ ਸੀ।
ਖੀਰੀ ਸੂਈ, ਠੀਕ ਹੈ।
ਹਾਂਜੀ, ਜੇ ਇਹਨਾਂ ਫਿਰ ਝੋਟਿਆਂ ਵਾਲੇ ਗੱਲ ਕਰ ਲਈਏ ਤੇ ਝੋਟੇ ਆਪ ਜੀ ਨੂੰ ਪਤਾ ਬੜੇ ਨੇ ਸਟਾਰ ਪੈਦਾ ਕੀਤੇ ਆ।
ਹਾਂਜੀ, ਬਿਲਕੁਲ,
ਗਾਂ ਮਾਇਆ ਨੇ ਇਹਨੇ, ਉਸ ਮੱਝ ਨੇ ਮਾਇਆ ਪੈਦਾ ਕੀਤੀ, ਮਾਇਆ ਨੇ ਬੜੇ ਸਟਾਰ ਪੈਦਾ ਕੀਤੇ ਦੋ ਤਿੰਨ ਝੋਟੇ, ਜਿਹੜੇ ਸਾਰਿਆਂ ਨੂੰ ਪਤਾ ਹੀ ਆ।
ਹਾਂਜੀ, ਬਿਲਕੁਲ,
ਸਭ ਤੋਂ ਵਧੀਆ ਫੇਮਸ ਸਮੁੰਦਰ ਬੁੱਲ ਤੇ ਜੋਰਾ ਬੁੱਲ, ਦੋ ਬੁੱਲ ਨੇ ਬਹੁਤ ਹੀਰੇ ਪੈਦਾ ਕੀਤੇ ਜਿਹੜੇ ਜ਼ਿਆਦਾ ਫੇਮਸ ਆ, ਕਿਉਂਕਿ ਔਰ ਇੱਕ ਨਸੀਟਾ ਗਿਆ ਇਹਦਾ ਰਾਜਸਥਾਨ ਦੇ ਵਿੱਚ ਬਹੁਤ ਚੰਗਾ, ਪਰ ਇਹ ਜੋ ਫੀਲਡ ਵਿੱਚ ਨਹੀਂ ਆਏ, ਇਸ ਕਰਕੇ ਉਹਨਾਂ ਦਾ ਆਪਾਂ ਜ਼ਿਕਰ ਨਹੀਂ ਕੀਤਾ।
ਹਾਂਜੀ ਹਾਂਜੀ, ਜੋਰਾ ਬੁੱਲ, ਬਿਲਕੁਲ ਬਿਲਕੁਲ ਸਹੀ ਗੱਲ ਆ। ਬਿਲਕੁਲ ਠੀਕ ਠੀਕ ਆ,
ਜਿਹੜੇ ਜਿਹੜੇ ਫੀਲਡ 'ਚ ਆ ਗਏ ਉਹਨਾਂ ਦਾ ਜ਼ਿਕਰ ਜ਼ਰੂਰ ਕਰਾਂਗੇ।
ਠੀਕ ਆ।
ਹਾਂਜੀ
ਤੇ ਇਸ ਵਾਰ ਮਾਇਆ ਬਾਰੇ ਵੀ ਥੋੜੀ ਡਿਟੇਲ ਦੇ ਦਿਓ, ਇਹ ਕਿੰਨਵਾਂ ਸੂਆ ਸੂਈ ਆ ਤੇ ਅੱਗੇ?
ਜੀ, ਇਹ 12ਵਾਂ ਸੂਆ ਆਪਾਂ ਦੁੱਧ, ਇਹ 12ਵਾਂ ਸੂਆ ਦੁੱਧ ਚੋ ਰਹੇ ਆ।
ਠੀਕ ਆ,
11ਵੇਂ ਸੂਏ ਦਾ PDFA Jagraon 2025 ਵਿੱਚ 24 ਕਿਲੋ 587 ਗ੍ਰਾਮ ਦੁੱਧ ਦੇ ਕੇ ਚੈਂਪੀਅਨ ਬਣੀ ਪੰਜਾਬ ਦੀ ਮੱਝ।
ਹੂੰ, ਠੀਕ ਆ, ਪੰਜਾਬ ਦੀ।
ਜਿੰਨੇ ਅੱਜ ਤੱਕ ਮੇਲੇ ਹੋਏ ਆ, 18 ਮੇਲੇ ਲੱਗੇ ਆ ਲੁਧਿਆਣੇ ਦੇ ਉਹ ਜਗਰਾਉਂ ਦੇ, ਸਭ ਤੋਂ ਪਹਿਲੀ ਵਾਰ ਇਹਨੇ ਇੰਨਾ ਜ਼ਿਆਦਾ ਦੁੱਧ ਦਿੱਤਾ।
ਠੀਕ ਆ,
ਹੁਣ ਇਹ ਸੂਈ ਵੀ ਆ ਤੇ ਅੱਜ ਭਲਕੇ ਗੱਭਣ ਵੀ ਹੋ ਜਾਣੀ ਆ।
ਠੀਕ ਆ,
ਤੇ ਲਾਈਵ ਕਰਨ ਤੋਂ ਪਹਿਲਾਂ ਤੁਸੀਂ ਚਾਰੇ ਦਿਨ ਚਾਰੇ ਡੰਗ ਸੰਗਤ ਦੇ ਸਾਹਮਣੇ ਆਪਾਂ ਚੋਂਦੇ ਰਹੇ ਆ।
ਹਾਂਜੀ, ਬਿਲਕੁਲ,
ਅੱਜ ਵੀ ਆਪਾਂ ਇਹਨੂੰ ਲਗਭਗ 5 ਪੌਣੇ 5 ਵਜੇ ਆਪਾਂ ਇਹਨੂੰ ਚੋਇਆ, 4:45 ਦਾ ਸਮਾਂ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਚਲੋ ਉਸ ਨਾਲੋਂ ਆਪਾਂ ਘੰਟਾ ਸਵਾ ਘੰਟਾ ਪਹਿਲਾਂ ਚੋ ਦਿੱਤੀ ਕਿ ਸੰਗਤ ਆ ਜਾਂਦੀ ਆ।
ਬਿਲਕੁਲ ਸਹੀ ਗੱਲ ਹੈ।
ਤੇ ਤੁਸੀਂ ਹੁਣ ਤੀਕ ਹੀ ਤਿਆਰੀ ਦੇਖ ਲਓ ਵੀ 7-8 ਘੰਟਿਆਂ ਦੀ ਤਿਆਰੀ ਦੇਖ ਲਓ ਮੱਝ ਦੀ।
ਬਿਲਕੁਲ, ਬਹੁਤ ਸੋਹਣੀ ਤਿਆਰੀ। ਹਾਂਜੀ ਹਾਂਜੀ, ਬਹੁਤ ਸੋਹਣੀ ਤਿਆਰੀ ਹੈ ਕਰਮਾਂ ਦੀ।
ਹਾਂਜੀ, ਕਿਉਂਕਿ ਹੀਟ ਦੇ ਵਿੱਚ ਇਹ ਆ ਚੁੱਕੀ ਆ, ਹੀਟ ਦੇ ਵਿੱਚ ਆ ਗਈ ਆ ਇਹ ਡੋਕੇ ਡਾਕੇ।
ਹਾਂਜੀ ਹਾਂਜੀ, ਠੀਕ ਆ। ਰਾਤੀ ਤੁਸੀਂ ਮੈਨੂੰ ਕੱਲ੍ਹ ਹੀ ਕਹਿਤਾ ਸੀ ਵੀ ਇਹਨੇ ਕੱਲ੍ਹ ਨੂੰ ਹੀਟ 'ਚ ਆ ਜਾਣਾ।
ਹਾਂਜੀ ਹਾਂਜੀ, ਬਿਲਕੁਲ ਜੀ। ਹੁਣ ਹੀਟ ਦਾ ਕਰਕੇ ਵੇਖੋ ਥਣਾਂ ਦੇ ਵਿੱਚ ਆਈ ਪਈ ਆ, ਇਹਨੂੰ ਆਪਾਂ ਕੱਲ ਨੂੰ ਏਆਈ ਕਰਾਂਗੇ।
ਬਿਲਕੁਲ ਠੀਕ ਆ।
ਤੇ ਬਾਕੀ ਜਿਹੜਾ ਮੇਲੇ ਦੀ ਵਿਚਾਰ ਹੈ ਜੀ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਫਿਰ ਇਹ ਆਪਾਂ PDFA Jagraon ਹੀ ਇਹਦਾ ਪ੍ਰਦਰਸ਼ਨ ਕਰਾਂਗੇ ਵੀ ਜਿੰਨਾ ਮਰਜ਼ੀ ਦੁੱਧ ਦੇਵੇ, ਦੁੱਧ ਆਪਾਂ ਦੱਸਣਾ ਨਹੀਂ ਆ।
ਹਾਂਜੀ, ਠੀਕ ਆ,
ਇਹ ਕੀ ਪਤਾ ਜ਼ਿਆਦਾ ਦੱਸੀਏ ਉੱਥੇ ਘੱਟ ਨਿਕਲੇ, ਚੰਗੇ ਨਹੀਂ ਲੱਗੀਦਾ।
ਠੀਕ ਆ, ਠੀਕ ਹੈ।
ਤੇ ਦੇਖੋ ਇਹ ਦੋਨਾਂ ਭੈਣਾਂ ਸਗੀਆਂ ਦੀ ਜੋੜੀ ਆ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇੱਕ ਵੇਖੋ ਦੂਸਰੀ ਭੁੱਲਦੀ ਹੈ ਜੇ ਆਪ ਜੀ ਨੂੰ। ਮੈਨੂੰ ਤਾਂ ਬੜੀ ਚੰਗੀ ਲੱਗਦੀ ਕਿ ਮੈਂ ਇਹਨਾਂ ਦੇ ਵਿੱਚ ਰਹਿਣਾ ਕਰਕੇ।
ਨਹੀਂ, ਬਹੁਤ ਜ਼ਿਆਦਾ ਇਹ ਗੱਲ ਹੈਗੀ ਆ, ਦੋਨਾਂ ਨੂੰ ਵੇਖ ਕੇ ਭੁੱਖਾਂ ਲਹਿੰਦੀਆਂ ਵਾ।
ਬਾਕੀ ਤੁਸੀਂ ਦੱਸਣਾ ਚੰਗੀ ਹੈ ਜਾਂ ਨਹੀਂ।
ਬਾਕੀ ਕਮੈਂਟਾਂ ਦੇ ਵਿੱਚ ਆਪਾਂ ਲੋਕਾਂ ਦੇ ਵਿਚਾਰ ਵੀ ਲਵਾਂਗੇ ਕਿਵੇਂ ਲੱਗੀਆਂ ਤੁਹਾਨੂੰ ਇਹ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਸ ਤੋਂ ਅੱਗੇ ਹੋਰ ਵੀ ਜਿਹੜੇ ਸੱਜਣ ਆਏ ਆ, ਪਹਿਲਾਂ ਤੇ ਵੱਡੇ ਅੰਕਲ ਹੋਣਾ ਨਾਲ ਗੱਲਬਾਤ ਕਰਦੇ ਆ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਸਭ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਆ। ਤੇ ਕਿੱਦਾਂ ਰਹੀ ਮਿਹਨਤ? ਤੇ ਚਲੋ ਦੋਵਾਂ ਭਰਾਵਾਂ ਨੇ ਬਹੁਤ ਜ਼ਿਆਦਾ ਕੀਤੀ ਆ, ਤੇ ਜੇ ਕਹਿ ਲਈਏ ਵੀ ਮਿਹਨਤ ਨੂੰ ਅੱਜ ਫਲ ਪਿਆ ਵਾ, ਤੇ ਕੀ ਮਹਿਸੂਸ ਹੁੰਦਾ ਹੈ ਅੱਜ ਆਪਾਂ ਇੱਕ ਨੀਲੀ ਰਾਵੀ ਦੇ ਵਿੱਚ ਦੋ ਦੰਦ ਦੇ ਵਿੱਚ ਝੋਟੀ ਨੇ ਨਵਾਂ ਰਿਕਾਰਡ ਜਿਹੜਾ ਉਹ ਫਿੱਟ ਕੀਤਾ ਦੁੱਧ ਦੇ ਵਿੱਚ? ਕੀ
ਵੇਖੋ ਵੀਰ ਜੀ, ਇਹ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਮਿਹਨਤ ਕਰਨ ਤੇ ਮਿਹਨਤ ਦਾ ਜਿਹੜਾ ਫਲ ਆ ਉਹ ਤੇ ਮਿਲਦਾ ਹੀ ਮਿਲਦਾ ਆ।
ਬਿਲਕੁਲ ਮਿਲਦਾ ਹੀ ਮਿਲਦਾ। ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਵੈਸੇ ਮਿਹਨਤ ਕਰਦਿਆਂ ਨੂੰ?
ਕੁਛ
ਇਸ ਬੰਨੇ ਜੇ ਵੇਖੀਏ ਆਪਾਂ ਵੀ ਬਰੀਡ ਸਾਂਭੀ ਪੁਰਾਣੀ, ਉਹਦੇ ਉੱਤੇ ਚੰਗੇ ਸੀਮਨ ਲਾ ਲਾ ਕੇ ਅੱਗੇ ਚੰਗੀਆਂ ਝੋਟੀਆਂ ਪੈਦਾ ਕੀਤੀਆਂ, ਕਿੰਨੇ ਕੁ ਸਾਲ ਹੋ ਗਏ ਕੁਛ ਸਮਝ?
ਜੀ ਲਗਭਗ 13-14 ਸਾਲ ਦੇ ਹਾਂ ਜਦੋਂ ਇਸ ਕੰਮ 'ਚ ਪਏ ਆ, ਤੇ ਹੁਣ 60 ਕੁ ਦੀ ਹੋ ਗਈ ਆ ਤੇ ਬੁੱਢੇ ਹੀ ਹੋ ਗਏ ਹੁਣ ਤੇ।
ਬੱਲੇ ਬੱਲੇ, ਕਿੰਨੀ ਉਮਰ ਹੋ ਗਈ ਜੀ? ਠੀਕ ਜੇ, 50 ਸਾਲ ਹੀ ਹੋ ਗਏ ਹੈਗੇ।
ਹਾਂ, ਤੇ ਹੁਣ ਤੋਂ ਹੀ ਇਹ ਰਸਾਲ ਸੋਂ ਛੋਟਾ ਮੇਰੇ ਤੋਂ, ਇਹਨੇ ਜਿੱਥੇ ਕਿਤੇ ਚੰਗਾ ਸਾਹਣ ਹੋਣਾ, ਚਾਹੇ ਨਾਭੇ ਤੱਕ ਜਿੱਥੇ ਵੀ ਕਿਤੇ ਘੁੰਮ ਕੇ ਇਹਨੇ ਹਨਾ ਇਸ ਸਾਹਣ ਦੇ ਟੀਕੇ ਲਵਾਈਏ ਤੇ ਇਹਨੂੰ ਵੀ ਆਖਣਾ ਜਾ ਲਿਆ ਜਾ ਕੇ।
ਠੀਕ ਠੀਕ ਹੈ। ਹਾਂਜੀ, ਠੀਕ ਹੈ ਜੀ। ਬਿਲਕੁਲ
ਰਾਤ ਵੀ ਜਾ ਕੇ, ਰਾਤ ਦੇ 9-9 ਵਜੇ ਉਧਰ ਧੁੰਦ ਪਈ ਹੁੰਦੀ ਸੀ, ਉਦੋਂ ਵੀ ਲਿਆਣ ਕੇ ਸੀਮਨ ਲਾਉਣੇ ਤੇ ਇੱਥੋਂ ਤੱਕ ਕੋਸ਼ਿਸ਼ ਕਰਦੇ ਰਹੇ ਤੇ ਚਲੋ ਅੱਜ ਪ੍ਰਮਾਤਮਾ ਨੇ, ਰੱਬ ਨੇ ਇੱਥੋਂ ਤੱਕ ਪਾਇਆ ਆ।
ਬਿਲਕੁਲ ਹੁਣ ਪਾਇਆ ਵਾ। ਸੋ
ਤੇ ਕੋਸ਼ਿਸ਼ ਹਰ ਇੱਕ ਵੀਰ ਨੂੰ ਕਰਨੀ ਚਾਹੀਦੀ ਆ, ਮਿਹਨਤ ਕਰੇ, ਮਿਹਨਤ ਦਾ ਫਲ ਮਿਲਦਾ ਹੀ ਮਿਲਦਾ ਆ।
ਬਿਲਕੁਲ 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 ਸਹੀ ਗੱਲ ਆ।
ਹਾਂ,
ਸੋ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵਾ।
ਧੰਨਵਾਦ।
ਤੇ ਬਾਕੀ ਅੱਗੇ ਵੀਰ ਗੋਰਾ ਆਇਆ ਵਾ ਇੱਥੇ, ਤੇ ਹੋਰ ਵੀ ਸੱਜਣ ਨੇ, ਇਕੱਲੇ ਇਕੱਲੇ ਨਾਲ ਤੁਹਾਡੀ ਗੱਲ ਕਰਵਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਬਾਈ।
ਤੇ ਕਿਵੇਂ ਲੱਗਾ ਵਾ ਅੱਜ, ਜਿਵੇਂ ਕਹਿ ਲਈਏ ਮਾਇਆ ਮੱਝ ਦੀ ਭੈਣ ਆ, ਤੇ ਇਹ ਝੋਟੀ ਜਿਹੜੀ ਨਾਗਨ ਨੇ ਚੰਗਾ ਸੋਹਣਾ ਦੁੱਧ ਦੇ ਕੇ ਨਵਾਂ ਰਿਕਾਰਡ ਜਿਹੜਾ ਦੋ ਦੰਦ ਵਿੱਚ ਬਣਾਇਆ, ਕੀ ਕਹਿਣਾ ਚਾਹੋਗੇ?
ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਪੂਰੇ ਦਿਓਲ ਪਰਿਵਾਰ ਨੂੰ ਵੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਝੋਟੀ ਲਾਈਵ ਕੀਤੀ।
ਬਿਲਕੁਲ। ਹਾਂਜੀ,
ਚੰਗਾ ਦੁੱਧ ਸੀ, ਚਲੋ ਮੇਲੇ ਦੀ ਤਿਆਰੀ ਸੀ, ਮੇਲੇ ਦੇ ਵਿੱਚ ਨਹੀਂ ਜਾਇਆ ਗਿਆ, ਚਲੋ ਘਰੇ ਲਾਈਵ ਕਰਤੀ।
ਬਿਲਕੁਲ। ਹਾਂਜੀ ਹਾਂਜੀ,
ਅਤੇ ਬਹੁਤ ਮਿਹਨਤੀ ਮਿਹਨਤ ਲੱਗੀ ਵੀ ਹੈ ਜੀ।
ਬਿਲਕੁਲ।
ਪਸ਼ੂ ਕੋਈ ਵੀ ਆਪਾਂ ਤਿਆਰ ਕਰਦੇ ਹਾਂ ਘਰੇ ਚਵਾਉਣਾ ਜਾਂ ਮੇਲੇ ਵਾਸਤੇ, ਅਤੇ ਮਿਹਨਤ ਲੱਗਦੀ ਹੈ ਜੀ।
ਹੂੰ, ਸਹੀ ਗੱਲ ਹੈ।
ਠੀਕ ਹੈ ਜੀ। ਅਤੇ ਮਿਹਨਤ ਆਪਣੀ ਉਦੋਂ ਪੂਰੀ ਹੁੰਦੀ ਵੀ ਜਦੋਂ ਕੋਈ ਜਾਨਵਰ ਆ ਜਿਹੜਾ ਉਹ ਆਪਣੀਆਂ ਉਮੀਦਾਂ ਦੇ ਉੱਤੇ ਪੂਰਾ ਉਤਰੇ।
ਖਰਾ ਉਤਰ ਜੇ। ਬਿਲਕੁਲ, ਹਾਂਜੀ,
ਠੀਕ ਆ ਜੀ। ਅਤੇ ਬਹੁਤ ਸੰਤੁਸ਼ਟੀ ਹੋਈ ਝੋਟੀ ਨੂੰ ਦੇਖ ਕੇ। ਅਤੇ ਇੱਕ ਤੋਂ ਇੱਕ ਪਸ਼ੂ ਸਾਰੇ ਦੇ ਸਾਰੇ ਹੀ ਚੰਗੇ ਆ। ਇਹ ਨਹੀਂ ਵੀ ਆਪਾਂ ਕਹਿ ਦਈਏ ਵੀ ਨਾਗਣ ਚੰਗੀ ਆ, ਮਾਇਆ ਚੰਗੀ ਆ, ਠੀਕ ਆ, ਵੀ ਸਾਰੀਆਂ ਚੰਗੀਆਂ, ਰਫੀਦਾ ਚੰਗੀ ਆ, ਡਾਇਮੰਡ ਚੰਗੀ ਆ, ਵੀ ਜਿੰਨੀਆਂ ਵੀ ਮੱਝਾਂ ਘਰੇ ਹੈਗੀਆਂ ਵੀ ਸਾਰੀਆਂ ਵੀ ਟੋਪ ਹੈ।
ਬਿਲਕੁਲ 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 ਸਹੀ ਗੱਲ ਹੈ।
ਹਾਂਜੀ
ਗੋਰੇ ਵੀਰ, ਆਪਾਂ ਅਕਸਰ ਹੀ ਬਾਹਰ ਫਿਰਦੇ ਵੀ ਰਹਿੰਦੇ ਆ। ਚਲੋ ਤੁਹਾਡੇ ਕੋਲ ਮਾਇਆ ਮੱਝ ਦਾ ਬੱਚਾ ਸਮੁੰਦਰ ਬੋਲਿਆ, ਆਸ ਆ ਕਿ ਬਹੁਤ ਚੰਗਾ ਅੱਗੇ ਦੁੱਧ ਦੀ ਜਿਹੜੀ ਉਹ ਤੋਂ ਆਪਾਂ ਆਸ ਕਰਦੇ ਆ, ਕਿਉਂਕਿ ਬੱਚੇ ਉਹਦੇ ਆਉਣੇ ਸ਼ੁਰੂ ਹੋ ਗਏ ਆ ਤੇ ਮੈਨੂੰ ਲੱਗਦਾ ਸਾਲ ਕੁ ਤੱਕ ਆਪਾਂ ਉਹਦਾ ਦੁੱਧ ਦਿਖਾ ਹੀ ਦੇਵਾਂਗੇ ਲੋਕਾਂ ਨੂੰ ਇੱਕ ਅੱਧੀ ਝੋਟੀ ਦਾ।
ਹਾਂਜੀ ਹਾਂਜੀ।
ਤੇ ਇਹ ਆ ਵੀ ਜਿਹੜੀ ਬਰੀਡ ਆ ਨੀਲੀ ਰਾਵੀ, ਜਿਹਨੂੰ ਆਪਾਂ ਅਸਲੀ ਬਰੀਡ ਕਹਿੰਦੇ ਆ, ਉਹ ਬੜੀ ਘੱਟ ਵੇਖਣ ਨੂੰ ਮਿਲਦੀ ਆ।
ਹਾਂਜੀ।
ਤੇ ਇੱਥੇ ਅੰਕਲ ਹੁਣਾਂ ਤੋਂ ਤੁਸੀਂ ਬੁੱਲ ਖੜਿਆ, ਕੁਝ ਸੋਚ ਕੇ ਖੜਿਆ ਹੋਊਗਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਬਰੀਡ ਆ ਉਹ ਤਾਂ ਆਪਾਂ ਨੂੰ ਸਾਹਮਣੇ ਆਪਣੇ ਦਿਸਦੀ ਆ ਵੀ ਬਰੀਡ ਨੀਲੀ ਰਾਵੀ ਦੀ ਆ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਜੇ ਆਪਾਂ ਬਰੀਡ ਦਾ ਦੱਸਣ ਲੱਗ ਜਾਈਏ ਹੈ ਨਾ, ਅਤੇ ਉਹਦੇ 'ਚ ਵਖਰੇਵੇਂ ਹੋ ਜਾਂਦੇ ਆ।
ਹਾਂਜੀ, ਹੂੰ, ਬਿਲਕੁਲ
ਠੀਕ ਆ, ਕਿਉਂਕਿ ਨੀਲੀ ਦੀਆਂ ਕਈ ਲਾਈਨਾਂ ਉਹ 'ਚ ਵਖਰੇਵੇਂ ਹੋ ਜਾਂਦੇ ਆ।
ਬਿਲਕੁਲ।
ਅਤੇ ਜਿਹੜੀ ਚੀਜ਼ ਹੈਗੀ ਬਰੀਡ ਆ, ਉਹ ਤੁਸੀਂ ਸਾਰਿਆਂ ਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹੋ ਲਗਾਤਾਰ 3 ਦਿਨ ਤੋਂ, ਉਹ ਬਰੀਡ ਹੀ ਹੈ।
ਹਾਂਜੀ, ਬਰੀਡ ਹੀ ਹੈ, ਸਹੀ ਗੱਲ ਹੈ, ਬਿਲਕੁਲ।
ਦੂਸਰੀ ਗੱਲ ਰਹੀ ਜੀ ਸਮੁੰਦਰ ਦੀ, ਸਮੁੰਦਰ ਮਾਇਆ ਮਾਈ ਦਾ ਬੱਚਾ, ਮਾਇਆ ਦੀ ਮਾਂ ਘਰੇ ਖੜ੍ਹੀ ਆ, ਉਹਦੀ ਤੁਸੀਂ ਮਾਸੀ ਦੀ ਚੁਆਈ ਦੇਖ ਲਈ ਆ, ਅਤੇ ਇਹਦੀ ਮਾਇਆ ਦੀ ਧੀ ਬੜੇ ਚੰਗੇ ਦੁੱਧ 'ਤੇ ਚੱਲਦੀ ਇੱਕ, ਵੀ ਕੁੱਲ ਮਿਲਾ ਕੇ ਵੀ ਸਾਰਾ ਪਾਸਾ ਦੁੱਧ ਵਾਲਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਦੁੱਧ ਵਾਲਾ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਜੇ ਕੋਈ ਸ਼ੱਕ ਵਾਲੀ ਗੱਲ ਨਹੀਂ। ਦੂਸਰੀ ਗੱਲ ਜੀ, ਕੱਟੀਆਂ ਬਹੁਤ ਆਈਆਂ ਸਮੁੰਦਰ ਦੀਆਂ, ਅਤੇ ਜਿੰਨੇ ਵੀ ਬੱਚੇ ਆਏ ਆ ਬਹੁਤ ਜ਼ਿਆਦਾ ਸੋਹਣੇ ਆਏ ਆ, ਬਰੀਡ 'ਚ ਆਏ ਆ, ਵੀ ਜਿਹਨੂੰ ਅਸੀਂ ਬਰੀਡ ਕਹਿੰਦੇ ਵੀ ਉਸ ਬਰੀਡ ਦੇ ਵਿੱਚ ਆਏ ਆ।
ਠੀਕ ਹੈ, ਬਿਲਕੁਲ। ਠੀਕ ਹੈ,
ਅਤੇ ਝੋਟੀਆਂ ਜਿਹੜੀਆਂ ਜੀ ਉਹਦੀਆਂ 3-4 ਝੋਟੀਆਂ ਵੀ ਜਿਹੜੀਆਂ ਗੱਭਣ ਹੋ ਗਈਆਂ, ਵੀ ਇੱਕ ਤੁਸੀਂ ਮੰਨ ਲਓ ਵੀ 10 ਮਹੀਨਿਆਂ ਤੱਕ ਉਹਦੀਆਂ ਜਿਹੜੀਆਂ ਝੋਟੀਆਂ 2-3 ਸੂ ਪੈਣਗੀਆਂ, ਅਤੇ ਬੜੇ ਚੰਗੇ ਦੀ ਉਮੀਦ ਆ।
ਹੂੰ, ਠੀਕ ਠੀਕ ਹੈ, ਠੀਕ ਹੈ,
ਅਤੇ ਅੱਗੇ ਮਹਾਰਾਜ ਦੇ ਹੱਥ ਵੱਸ ਵੀ ਹੁੰਦਾ, ਆਪਾਂ ਮਿਹਨਤ ਕਰ ਸਕਦੇ ਹਾਂ ਅਤੇ ਉਹ ਆਪਾਂ ਕਰ ਰਹੇ ਹਾਂ।
ਬਿਲਕੁਲ। ਹਾਂਜੀ ਹਾਂਜੀ, ਠੀਕ ਹੈ ਜੀ। ਸੋ ਅੱਗੇ ਵੀਰ ਆਪਣੇ ਜਿਹੜੇ ਇਹ ਮਨਾਵੇਂ ਪਿੰਡ ਤੋਂ, ਜ਼ਿਲ੍ਹਾ ਇਹਨਾਂ ਦਾ ਵੀ ਤਰਨਤਾਰਨ ਹੀ ਆ। ਸੋ ਇਹਨਾਂ ਦੇ ਵਿਚਾਰ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਮ ਦੱਸ ਦਿਓ ਜੇਕਰ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ? ਆਪਣਾ ਨਾਮ ਹਰਚੰਦ ਸਿੰਘ ਜੀ।
ਠੀਕ ਆ, ਪਿੰਡ ਮਨਾਵਾ।
ਹਾਂਜੀ ਹਾਂਜੀ, ਪਿੰਡ ਮਨਾਵਾ ਜੀ।
ਠੀਕ ਆ, ਆਪਣੇ ਵੀ ਘਰੇ ਪਸ਼ੂ ਚੰਗੇ ਰੱਖੇ ਆ?
ਹਾਂਜੀ, ਆਪਣੇ ਕੋਲ ਤਿੰਨ ਕੁ ਮੱਝਾਂ ਆਈਆਂ ਪਰ ਮੋਹਰਾ ਦੀਆਂ।
ਮੋਹਰਾ ਦੀਆਂ ਹੈ। ਠੀਕ ਠੀਕ ਆ।
ਹਾਂਜੀ ਹਾਂਜੀ।
ਤੇ
ਤੇ ਕਿੱਦਾਂ ਹੁਣ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਨੀਲੀ ਵੱਲ ਧਿਆਨ ਵਧੂਗਾ?
ਨਹੀਂ, ਹੁਣ ਨੀਲੀ ਦੀ ਮੈਂ ਲਿਆਵਾਂਗੇ ਤੇ ਗਾਂਹ ਨੀਲੀ 'ਤੇ ਕੰਮ ਕਰਾਂਗੇ, ਕੋਈ ਚੰਗੀ ਮੈਂ ਲੱਭਾਂਗੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਜਿਹੜੀ ਆਪਾਂ ਪਰਸੋਂ ਤੋਂ ਇਹ ਚਵਾਈ ਵੇਖ ਰਹੇ ਆ ਦੋ ਦੰਦ ਝੋਟੀ ਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਹਾਂਜੀ, ਬਹੁਤ ਵਧੀਆ ਝੋਟੀ ਆ ਜੀ, ਤੇ ਦੁੱਧ ਵੀ ਇਹਨੇ ਬਹੁਤ ਵਧੀਆ ਕੱਢਿਆ ਵਾ, ਕਿਉਂਕਿ ਇੰਨਾ ਦੁੱਧ ਕੱਢਣਾ ਕੋਈ ਹਾਰੀ ਸਾਰੀ ਝੋਟੀ ਦੇ ਵੱਸ ਦੀ ਗੱਲ ਨਹੀਂ ਗੀ।
ਠੀਕ ਹੈ, ਠੀਕ ਆ, ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਰਾਤੀ ਵੀ ਇੱਕ ਗੱਲ ਮੈਨੂੰ ਕੀਤੀ ਸੀ ਵੀ ਇੰਨੀ ਉਮਰ ਦੀਆਂ ਝੋਟ,
ਹਾਂਜੀ, ਵੀ ਮੰਨ ਲਓ ਇਹਦੀਆਂ ਹਨ ਨਾ ਵੀ ਕਈ ਖੁਰਲੀਆਂ ਦੇ ਉੱਤੇ ਮਤਲਬ ਪੱਠੇ ਨਹੀਂ ਖਾਣ ਲੱਗੀਆਂ, ਮੂੰਹ ਹੀ ਨਹੀਂ ਆਪਣੇ ਜਿਨ੍ਹਾਂ ਦੇ, ਤੇ ਮਤਲਬ ਕਿਸ ਤਰ੍ਹਾਂ ਵੀ ਲੋਕ 5-5 ਸਾਲ ਉਹਨਾਂ ਨੂੰ ਆਪਣਾ ਵੀ ਬੰਨ੍ਹ ਛੱਡਦੇ ਆ, ਵੀ ਕੋਈ ਉਹਨੂੰ ਦਾਣਾ ਨਹੀਂ ਪਾਉਣਾ, ਵੀ ਉਹਨਾਂ ਨੂੰ ਦਾਣਾ ਨਹੀਂ ਪਾਉਂਦੇ, ਵੀ ਮਤਲਬ ਚੰਗੀ ਸਾਂਭ ਸੰਭਾਲ ਨਹੀਂ ਕਰਦੇ।
ਹਾਂ ਹਾਂ, ਵੀ ਮੂੰਹ ਨਹੀਂ ਅੱਪੜਦੇ। ਬਿਲਕੁਲ, ਹਾਂ, ਵੀ ਚੰਗੀ ਸਾਂਭ ਸੰਭਾਲ ਨਹੀਂ ਕਰਦੇ, ਦੇਖਭਾਲ ਨਹੀਂ ਕਰਦੇ, ਉਹਦੇ ਕਰਕੇ ਜਿਹੜਾ ਪਸ਼ੂ ਆ ਉਹ 4-5 ਸਾਲ ਦਾ ਹੋ ਗਏ ਸੂੰਦਾ ਵਾ।
ਹਾਂ, ਮਤਲਬ ਜੇ ਉਹਨੂੰ ਫੀਡ ਆਪਾਂ ਪਾਈਏ ਤਾਂ ਉਹ ਝੋਟੀ 3 ਸਾਲ ਦੇ ਵਿੱਚ ਸੂ ਪੈਂਦੀ ਆ, ਅਤੇ ਜੇ ਉਹ ਪੱਠੇ 'ਤੇ ਰਵੇ ਤਾਂ ਉਹ 5 ਸਾਲ ਲੈ ਜਾਂਦੀ ਆ।
ਬਿਲਕੁਲ ਸਹੀ ਗੱਲ ਆ।
ਇਸ ਕਰਕੇ ਹਰ ਇੱਕ ਭਰਾ ਨੂੰ ਚਾਹੀਦਾ ਵੀ ਮਤਲਬ ਪਸ਼ੂਆਂ ਨੂੰ, ਇਹ ਛੋਟੇ ਬੱਚੇ ਨੂੰ ਸ਼ੁਰੂ ਤੋਂ ਫੀਡ ਪਾਵੇ।
ਹਾਂਜੀ, ਮੈਨੂੰ ਲੱਗਦਾ ਵੀ ਅਜੇ ਤੱਕ ਆਪਾਂ ਜੇ ਪਹਿਲਾਂ ਝੋਟੀ ਦਾ ਦੁੱਧ ਵੇਖੀਏ ਤੇ ਇੰਨਾ ਦੁੱਧ ਕਦੀ ਵੇਖਿਆ ਨਹੀਂ।
ਅਤੇ ਮਤਲਬ ਨਹੀਂ ਇੰਨਾ ਵੀਰ ਜੀ ਦੁੱਧ ਮਤਲਬ ਕਿਸੇ ਝੋਟੀ ਦਾ ਨਹੀਂ ਅਜੇ ਤੱਕ ਵੇਖਿਆ, ਬਹੁਤ ਜ਼ਿਆਦਾ ਦੁੱਧ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ। ਅਤੇ ਬਾਕੀ ਦਿਓਲ ਪਰਿਵਾਰ ਨੂੰ ਸਾਡੇ ਵੱਲੋਂ ਸਾਰਿਆਂ ਨੂੰ ਵਧਾਈ।
ਠੀਕ ਹੈ ਜੀ, ਧੰਨਵਾਦ ਹੈ।
ਹਾਂਜੀ ਹਾਂਜੀ, ਵੀ ਇੰਨਾ ਦੁੱਧ ਕੱਢਣ 'ਤੇ।
ਤੇ ਇਸ ਤੋਂ ਅੱਗੇ ਵੀਰ ਭੇਜਾ ਮੁੱਦਕੀ ਤੋਂ ਬੜਾ ਲੰਮਾ ਸਫ਼ਰ ਤੈਅ ਕਰਕੇ ਰਾਤ ਦੇ ਹੀ ਇੱਥੇ ਪਹੁੰਚੇ ਆ। ਇਹ ਇੱਕ ਖੁਸ਼ੀ ਹੁੰਦੀ ਆ ਮਨ ਦੇ ਵਿੱਚ, ਤੇ ਜਾਂ ਕਹਿ ਲਈਏ ਕਿ ਇੱਕ ਹੌਸਲਾ ਅਫਜ਼ਾਈ ਕਰਨੀ ਹੁੰਦੀ, ਨਾਲ ਆ ਕੇ ਸਹਿਯੋਗ ਹੁੰਦਾ ਵਾ ਕਿ ਜਿਹੜਾ ਕੰਮ ਕੋਈ ਆਪਣੇ ਸੱਜਣ ਨੇ ਕਿਸੇ ਨੇ ਸ਼ੁਰੂ ਕੀਤਾ ਵਾ ਤੇ ਉਹਨੂੰ ਸਿਰੇ ਚਾੜ੍ਹਨਾ ਹੈ ਤੇ ਨਾਲ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ। ਸੋ ਸਤਿ ਸ਼੍ਰੀ ਅਕਾਲ ਵੀ ਭੇਜੇ ਵੀਰ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂ, ਵਧੀਆ ਵਧੀਆ।
ਤੇ ਕੀ ਕਹਿਣਾ ਚਾਹੋਗੇ ਇਸ ਝੋਟੀ ਬਾਰੇ?
ਝੋਟੀ ਵੇ ਹਰਸ਼, ਇੱਕ ਤਾਂ ਰਿਕਾਰਡ ਬਣ ਗਿਆ ਨਵਾਂ ਦੋ ਦੰਦ 'ਚ ਹਨਾ, ਤੇ ਦੁੱਧ ਬਹੁਤ ਸੋਹਣਾ।
ਬਿਲਕੁਲ ਬਿਲਕੁਲ
ਬਾਕੀ ਝੋਟੀ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਆ, ਬਹੁਤ ਸੋਹਣੀ, ਸਰੀਰ ਪੱਖ ਨਾ ਬਹੁਤਾ ਹੀ ਚੰਗਾ।
ਬਿਲਕੁਲ, ਬਹੁਤਾ ਚੰਗਾ।
ਤੇ ਬਾਕੀ ਜਿਵੇਂ ਮਾਇਆ ਮੱਝ ਆ, ਮੇਰੇ ਹਿਸਾਬ ਸਾਨੂੰ ਪਹਿਲਾ ਸੂਆ ਸੀ ਜਦੋਂ ਭਾਊ ਕੋਲੇ ਆਉਣੇ ਆ, ਤੇ 12ਵਾਂ ਸੂਆ ਸੂਪੀ ਆ, ਤੇ ਉਵੇਂ ਹੀ ਯਾਨੀ ਕਿ ਪਈ ਆ ਜਿਵੇਂ ਦੂਜੇ ਤੀਜੇ ਸੂਏ ਹੁੰਦੀ ਆ।
ਹਾਂਜੀ, ਸਹੀ ਗੱਲ ਹੈ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਤੇ ਇਹੀ ਇਹਦੀ ਖਾਸੀਅਤ ਆ, ਜਿਵੇਂ ਹੁਣ ਸਮੁੰਦਰ ਸਾਹਣ ਆ, ਜਿਵੇਂ ਉਹਦੀਆਂ ਕੱਟੀਆਂ ਆਈਆਂ, ਇਹਦੇ ਵਾਂਗੂ ਨਾ ਛੇਤੀ ਬੁੱਢਾਪਨ ਨਹੀਂ ਆਉਂਦਾ।
ਹਾਂਜੀ, ਬੁੱਢਾਪਨ ਨਹੀਂ ਆਉਂਦਾ, ਬਿਲਕੁਲ। ਨੀਲੀ ਦੀ ਖਾਸੀਅਤ ਹੀ ਇਹ ਗਣੀ ਗਈ।
ਫਿਰ ਇਹਦਾ ਹਜੇ ਤੱਕ ਲੇਵਾ ਨਹੀਂ ਟੁੱਟਿਆ ਮੱਝ ਦਾ, ਫਿਰ ਇਹ ਘਰ ਵਰਿਆਈ ਆ, ਤੇ ਗਾਂ ਉਵੇਂ ਹੀ ਉਹ ਬਰੀਡਿੰਗ ਸਾਹ ਚ ਹੋਊਗੀ।
ਹਾਂ, ਬਿਲਕੁਲ ਬਿਲਕੁਲ
ਤੇ ਬਹੁਤ ਵਧੀਆ ਲੱਗਾ।
ਸਹੀ ਗੱਲ ਹੈ।
ਤੇ ਚਲੋ ਭਾਊ ਹੋਰਾਂ ਨੂੰ ਵਧਾਈਆਂ, ਸਾਰੇ ਪਰਿਵਾਰ ਨੂੰ, ਇੱਕ ਨਵਾਂ ਰਿਕਾਰਡ ਬਣਿਆ, ਠੀਕ ਆ ਨਾ।
ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ।
ਤੇ
ਸੋ ਇਹ ਵੀਰ ਭੇਜਾ ਆਪਣੇ ਮੁੱਦਕੀ ਤੋਂ ਆਏ।
ਹਾਂ, ਤੇ ਬਾਕੀ ਉਹ ਕਰਮ ਵਾਲੀ ਨੂੰ ਸਿਹਰਾ ਸੱਜਦਾ, ਉਹ ਖੜੀ ਮਗਰ ਵਿਖਾ ਦੇ, ਜਿਹਨੇ ਹੁਣ ਤੱਕ ਹੈਂ,
ਬਿਲਕੁਲ ਜੀ, ਦਿਖਾ ਦਿੰਨੇ ਕਰਮਾਂ ਵਾਲੀ। ਸੋ ਉਮਰ ਕਾਫੀ ਹੋ ਗਈ ਹੈ ਇਹਦੀ, ਕੋਈ 25-26 ਸਾਲ ਦੇ ਲਾਗੇ ਉਮਰ ਹੋ ਗਈ ਆ।
ਹਾਂ, ਜਿਹਨੇ ਬਰੀਡ ਤਿਆਰ ਕੀਤੀ ਆ।
ਬਿਲਕੁਲ।
ਹਾਂ,
ਅੰਕਲ, ਅਕਸਰ ਹੀ ਗੱਲ ਹੁੰਦੀ ਆ ਕਿ ਜਿਹੜਾ ਵੀ ਕੋਈ ਜਾਨਵਰ, ਮੰਨ ਲਓ ਆਪਣੇ ਪਸ਼ੂ ਕੋਈ ਵੀ ਜਿਹੜਾ ਹੁੰਦਾ ਵਾ, ਉਹਦਾ ਪਿਛੋਕੜ ਤੇ ਬੜਾ ਡਿਪੈਂਡ ਹੁੰਦਾ ਵਾ। ਜਿਵੇਂ ਕਿ ਇਹਦੀ ਮਾਂ ਦੀ ਗੱਲ ਕਰ ਲਈਏ ਤੇ ਬੜੇ ਲੋਕਾਂ ਦੇ ਸਵਾਲ ਕਿ ਇਹਦਾ ਬਾਪ ਕਿਹੜਾ ਹੈ, ਤੇ ਬਾਪ ਬਾਰੇ ਵੀ ਦੱਸੀਏ ਤੇ ਇਹਨੇ ਇੱਥੋਂ ਤੱਕ ਦੁੱਧ ਪਹੁੰਚਾਉਣਾ, ਉਹਦੀ ਕੀ ਖਾਸੀਅਤ ਰਹੀ ਹੈ, ਕਿਉਂਕਿ ਬਾਪ ਦੀਆਂ ਹੋਰ ਵੀ ਬੜੀਆਂ ਧੀਆਂ ਦੁੱਧ ਤੇ ਆ ਗਈਆਂ।
ਦੇਖੋ, ਮੈਂ ਕੱਲ ਵੀ ਇਹ ਗੱਲ ਕਹੀ ਸੀ।
ਬਿਲਕੁਲ।
ਇਹ ਝੋਟੀ ਆ ਸਰਕਾਰੀ ਬੁੱਲ ਨਾਗ ਦੀ ਧੀ।
ਨਾਗ ਦੀ।
ਤੇ ਮੈਂ ਕੱਲ ਵੀ ਦੱਸਿਆ ਸੀ ਕਿ ਜਿੰਨੀਆਂ ਵੀ ਹੁਣ ਤੀਕ ਮੁਬਾਰਕਬਾਦ ਹੈ ਜਿਨ੍ਹਾਂ ਨੇ ਵੀਰਾਂ ਨੇ ਨਾਗ ਦੀਆਂ ਝੋਟੀਆਂ ਚੁਆਈਆਂ।
ਬਿਲਕੁਲ।
ਠੀਕ ਆ, ਜਿਹੜਾ ਜ਼ਿਆਦਾ ਸਿਹਰਾ ਜਾਂਦਾ ਉਹ ਮਾਂ ਨੂੰ ਜਾਂਦਾ।
ਬਿਲਕੁਲ।
ਹਰ ਝੋਟੀ ਦਾ।
ਹਾਂਜੀ।
ਖਾਸ ਕਰਕੇ।
ਹਾਂਜੀ।
ਹੁਣ ਜੇ ਤੁਸੀਂ ਮੰਨ ਕੇ ਚੱਲੋ ਸਮੁੰਦਰ ਦਾ ਕਿਸੇ ਸੀਮਨ ਭਰਾਉਣਾ ਹੈ ਮਾਲੀ ਦਾ, ਉਹ ਪਹਿਲਾਂ ਪੁੱਛਦਾ ਸਮੁੰਦਰ ਦੀ ਮਾਂ ਦਾ ਦੁੱਧ ਕਿੰਨਾ।
ਹਾਂਜੀ। ਬਿਲਕੁਲ।
ਸਮੁੰਦਰ ਦੀ ਮਾਂ ਪੁੱਛੂਗਾ।
ਸਹੀ।
ਇਹਦੇ ਪਿਓ ਨਹੀਂ ਪੁੱਛੂਗਾ।
ਸਹੀ ਗੱਲ ਆ।
ਹੁਣ ਦੇਖੋ, ਡਾਇਮੰਡ ਝੋਟਾ ਆਪਣੇ ਤੋਂ ਗਿਆ।
ਹਾਂਜੀ।
ਹੁਣ ਉਹ ਡਾਇਮੰਡ ਦੀ ਮਾਂ ਬਾਰੇ ਪੁੱਛਿਆ ਜਾਂਦਾ ਕਿ ਡਾਇਮੰਡ ਦੀ ਮਾਂ ਫਲਾਣੀ ਜਗ੍ਹਾ ਤੇ ਆ, ਫਲਾਣਾ ਚੰਗਾ ਦੁੱਧ ਆ। ਬਾਕੀ ਮੇਰੇ ਦੱਸਣ ਦਾ ਮਤਲਬ ਇਹ ਆ, ਹੁਣ ਕਈਆਂ ਵੀਰਾਂ ਕੋਲ ਨਾਗ ਦੀਆਂ ਹੈਗੀਆਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਰਾਂ ਦੇ ਦੁੱਧ ਹੀ ਨਹੀਂ ਦਿੰਦੀਆਂ।
ਸਹੀ ਗੱਲ।
ਪਰ ਫਿਰ ਕੁੱਲ ਮਿਲਾ ਕੇ ਤੁਸੀਂ ਸੋਚ ਲਓ ਵੀ ਜ਼ਿਆਦਾ ਸਿਹਰਾ ਜਿਹੜਾ ਮਾਂ ਨੂੰ ਜਾਂਦਾ।
ਮਾਂ ਨੂੰ ਜਾਂਦਾ।
ਹਾਂ।
ਠੀਕ ਆ। ਅੰਕਲ, ਇਹਦੇ ਪਿੱਛੇ ਬੱਚਾ ਹੈ, ਇਸ ਵਾਰ ਕਿਹੜੇ ਬੁੱਲ ਦਾ ਹੈ?
ਇਹ ਜਿਹੜਾ ਹੈ ਨਾਗਨ ਮੱਝ ਦੇ ਪਿੱਛੇ ਬੱਚਾ ਨਾ ਜੀ, ਇਹ ਸਮੁੰਦਰ ਬੁੱਲ ਦਾ ਬੱਚਾ ਆ।
ਹਾਂਜੀ। ਸਮੁੰਦਰ ਬੁੱਲ ਦਾ ਹੈ।
ਹਾਂਜੀ, ਤੇ ਸਮੁੰਦਰ ਦਾ ਪਤਾ ਹੀ ਆਪ ਜੀ ਨੂੰ ਵੀ ਮਾਇਆ ਮੱਝ ਦਾ ਬੱਚਾ ਹੈ।
ਬਿਲਕੁਲ ਬਿਲਕੁਲ।
ਇਹ ਵੀਰ ਸ਼ਰੀਫ ਖਾਨ ਇੱਕ ਪਠਾਨਕੋਟ ਦੇ ਲਾਗੇ ਉਹਨਾਂ ਦਾ ਪਿੰਡ ਆ।
ਠੀਕ ਆ।
ਮੈਨੂੰ ਥੋੜਾ ਨਾਂ ਤਾਂ ਵਿਸਰ ਗਿਆ, ਉਹ ਹੁਣੇ ਯਾਦ ਸੀਗਾ।
ਠੀਕ ਆ।
ਇਹ ਜਿਹੜਾ ਹੈਗਾ ਨਾ ਜੀ ਕੱਟਾ, ਇਹ ਉਹਨਾਂ ਨੇ ਬੜੇ ਦਿਨਾਂ ਦਾ ਖਰੀਦਿਆ ਹੋਇਆ।
ਹਾਂਜੀ। ਠੀਕ ਜੀ।
ਉਹ ਮੈਨੂੰ ਕਹਿਣ ਲੱਗੇ, ਉਹਨਾਂ ਦਾ ਪਿੰਡ ਹੈਗਾ ਜੀ ਸੁੰਦਰ ਚੱਕ।
ਠੀਕ ਹੈ ਜੀ।
ਸੁੰਦਰ ਚੱਕ, ਡਿਸਟ੍ਰਿਕਟ ਪਠਾਨਕੋਟ, ਤੇ ਆਰਮੀ ਦੇ ਵਿੱਚ ਉਹ ਵੀਰ ਡਿਊਟੀ ਕਰਦੇ ਆ।
ਠੀਕ
ਤੇ ਮੱਝ ਸੂਣ ਤੋਂ ਪਹਿਲਾਂ ਮੇਰੇ ਕੋਲ ਇੱਥੇ ਆਏ। ਮੈਨੂੰ ਕਹਿਣ ਲੱਗੇ, "ਅੰਕਲ ਜੀ, ਜੇ ਮੱਝ ਦਾ ਬੱਚਾ ਮੈਨੂੰ ਦੇ ਦਿਓ।" ਤੇ ਮੈਂ ਕਿਹਾ ਵੀ ਜੇ ਤਾਂ ਕੱਟੀ ਦੇਤੀ ਫਿਰ ਤਾਂ ਨਹੀਂ ਦੇਣੀ।
ਬਿਲਕੁਲ।
ਪਰ ਜੇ ਕੱਟਾ ਦੇ ਦਿੱਤਾ, ਕਹਿੰਦੇ ਕਿ ਹਾਂ। ਉਹਨਾਂ ਨੇ ਮੇਰੇ ਤੋਂ ਨਾ ਪਹਿਲਾਂ ਸੌਦਾ ਕਰ ਲਿਆ ਜੀ। ਫਿਰ ਇਹ ਸ਼ਰੀਫ ਖਾਨ ਨੂੰ ਦਿੱਤਾ ਜੀ।
ਬਿਲਕੁਲ।
ਉਸ ਤੋਂ ਬਾਅਦ ਉਹਨਾਂ ਰਾਤੀ ਇੱਕ 5100 ਰੁਪਈਆ ਜਿਹੜਾ ਨਾ, ਤੁਸੀਂ ਸੁਣਿਆ ਲਾਈਵ ਦੇ ਵਿੱਚ, ਉਹਨਾਂ ਵੇਖੋ ਜੀ ਪਾ ਵੀ ਦਿੱਤਾ 5100 ਰੁਪਈਆ।
ਅੱਛਾ ਜੀ।
ਹਾਂਜੀ।
ਠੀਕ ਆ।
ਇਹ ਇਹਦੇ ਰੁਪਈਏ ਉਧਰ ਹੀ ਦੇ ਗਏ ਸੀ ਉਹ।
ਠੀਕ ਆ।
ਮੱਝ ਸੂਣ ਤੋਂ ਬਾਅਦ।
ਠੀਕ ਆ।
ਦੇਖ ਕੇ ਰੁਪਈਏ ਦੇ ਗਏ। ਪਰ ਆਹ 5100 ਜਿਹੜਾ ਉਹਨੇ ਇਹ ਮਾਨ ਉਹਨਾਂ ਦੀ ਰਿਣੀ ਆ ਜੀ।
ਇਹ ਇੱਕ ਮਾਨ ਸਨਮਾਨ।
ਵੇਖੋ ਕਿੰਨਾ ਆਰਮੀ ਦੇ ਵਿੱਚ ਬੈਠੇ, ਉਹਨਾਂ ਦੀ ਇਸ ਟਾਈਮ ਤੇ ਸ੍ਰੀਨਗਰ ਡਿਊਟੀ ਆ।
ਬਿਲਕੁਲ, ਬਿਲਕੁਲ।
ਤੇ ਸ੍ਰੀਨਗਰ ਹੱਦਾਂ ਸਰਹੱਦਾਂ ਦੀ ਰਾਖੀ ਕਰਦੇ ਨੌਜਵਾਨ ਵੀ, ਪਸ਼ੂਆਂ ਨਾਲ ਪਿਆਰ ਕਰਦੇ, ਤੇ ਉਦੋਂ ਵੱਡੀ ਹੋਰ ਕੋਈ ਚੀਜ਼ ਨਹੀਂ ਹੈ।
ਚੀਜ਼ ਨਹੀਂ ਹੈਗੀ, ਬਿਲਕੁਲ।
ਤੇ ਇਹ ਮੈਂ ਤਾਂ ਦੱਸਣਾ ਚਾਹੁੰਦਾ ਵੀ ਕੱਲ ਨੂੰ ਉਹਨੇ ਝੋਟਾ ਬੰਨਣਾ ਹੈ।
ਬਿਲਕੁਲ।
ਤੇ ਵੇਖੋ ਤੁਸੀਂ, ਇਹ ਮੇਰੇ ਵਾਲੇ ਭਾਊ ਨੂੰ ਖਿੱਚੀ ਫਿਰਦਾ।
ਸਹੀ ਗੱਲ ਹੈ। ਨਹੀਂ, ਬਹੁਤ ਸੋਹਣੀ ਗਰੋਥ ਹੈ ਇਹਦੀ, ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਬੁੱਲ ਬਣੂਗਾ।
ਇਹ ਠੰਡ ਕਰਕੇ ਕੋਈ ਪਸ਼ੂ ਨੁਹਾਇਆ ਨਹੀਂ ਆ।
ਠੀਕ ਠੀਕ ਆ। ਬਿਲਕੁਲ।
ਤਾਂ ਆਪ ਜੀ ਨੂੰ ਪਤਾ ਧੁੰਦ ਬਹੁਤ ਸਵੇਰੇ ਸਵੇਰੇ ਪਈ।
ਬਿਲਕੁਲ।
ਇਸ ਕਾਰਨ ਕਰਕੇ ਇਹਨੂੰ।
ਸੋ ਇਹ ਸਮੁੰਦਰ ਬੁੱਲ ਦਾ ਬੱਚਾ ਤੇ ਮਾਰਕਿੰਗ ਬਹੁਤ ਸੋਹਣੀ ਇਹਦੇ ਆਈ ਆ। ਇੱਥੋਂ ਤੁਸੀਂ ਇਹਦੇ ਫੇਸ ਦੇ ਉੱਤੇ ਕੱਟ ਤੇ ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ।
ਸੋ ਚੈੱਕ ਕਰ ਸਕਦੇ ਜੇ, ਸੋਹਣੇ ਮਾਰਕਿੰਗ ਦਾ ਇਹ ਬੱਚਾ ਸਮੁੰਦਰ ਬੁੱਲ ਨੇ ਪਾਇਆ।
ਇਹ
ਸੋ ਅੱਜ ਦੀ ਵੀਡੀਓ ਜਿਹੜੀ ਉਹ ਇੱਥੇ ਆਪਾਂ ਰੋਕਦੇ ਆਂ ਤੇ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ ਜੀ। ਸੋ ਦੋ ਤੁਹਾਨੂੰ ਜਿਹੜੇ ਭੈਣਾਂ ਦੀ ਜੋੜੀ ਅੱਜ ਦਿਖਾਤੀ ਆ ਤੇ ਨਾਲ ਅੰਕਲ ਹੋਣਾ ਨਾਲ ਗੱਲਬਾਤ ਕਰਾਤੀ ਆ। ਫਿਰ ਕਿਸੇ ਦਿਨ ਆਪਾਂ ਸਮਾਂ ਕੱਢ ਕੇ ਫੀਡ ਦੇ ਉੱਤੇ ਜਿਹੜਾ ਇੱਕ ਵੀਡੀਓ ਸਪੈਸ਼ਲ ਬਣਾਵਾਂਗੇ ਵੀ ਕੀ ਇਹਨਾਂ ਨੂੰ ਦਾਣਾ ਪਾਉਂਦੇ ਅੰਕਲ ਹੋਣੀ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਦੋਨਾਂ ਦੀ ਭੈਣਾਂ ਦੀ ਜੋੜੀ ਬੜੀ ਸੋਹਣੀ ਲੱਗਦੀ ਹੈ, ਕਰਮਾਂ ਵਾਲੀਆਂ ਦੀ ਬਿਊਟੀ ਬਹੁਤ ਚੰਗੀ ਆ ਤੇ ਬਰੀਡ ਵੱਲੋਂ ਤੇ ਕੁਝ ਕਹਿਣਾ ਨਹੀਂਗਾ। ਸੋ ਮਿਲਦੇ ਨਵੀਂ ਅਪਡੇਟ ਲੈ ਕੇ।
ਇੱਕੋ ਮਿੰਟ ਆ ਵੇਖੋ, 6, ਹੁਣ ਤੁਸੀਂ ਟਾਈਮ ਦੱਸਿਓ, ਇਹ 6 6.5 ਘੰਟੇ ਦਾ ਦੇਖੋ ਜੀ, 6:15 ਚਵਾਈ ਹੋਈ ਤੇ ਇਹਦਾ ਜਿਹੜਾ ਆਰਡਰ ਆ ਕਿੰਨਾ ਤਿਆਰ ਕਰ ਗਈ ਹੈ 6 ਘੰਟੇ ਦੇ ਸੱਤਰ ਦੇ ਵਿੱਚ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਬਹੁਤ ਸੋਹਣਾ ਆਰਡਰ ਬਣਾ, ਬਿਲਕੁਲ ਸਹੀ ਗੱਲ ਜੀ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।